ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਸਰਕਾਰ ਨੇ ਸਖਤ ਰੁਖ ਅਪਣਾਇਆ ਹੈ ਅਤੇ ਇੱਕ ਤੋਂ ਬਾਅਦ ਇੱਕ ਮਹੱਤਵਪੂਰਨ ਫੈਸਲੇ ਲਏ ਹਨ। ਸਰਕਾਰ ਨੇ ਐਲਾਨ ਕੀਤਾ ਹੈ ਕਿ ਹੁਣ ਸਿਰਫ ਰਿਟਰੀਟ ਸੈਰੇਮਨੀ ਹੀ ਵਾਹਗਾ ਅਟਾਰੀ ਸਰਹੱਦ ਤੇ ਹੋਵੇਗੀ। ਦਰਸ਼ਕਾਂ ਦੀ ਆਮਦ ਅਤੇ ਹੋਰ ਗਤੀਵਿਧੀਆਂ ਨੂੰ ਫਿਲਹਾਲ ਮੁਅੱਤਲ ਕਰ ਦਿੱਤਾ ਗਿਆ ਹੈ। ਸਰਕਾਰੀ ਸੂਤਰਾਂ ਅਨੁਸਾਰ ਇਹ ਫੈਸਲਾ ਸੁਰੱਖਿਆ ਕਾਰਨਾਂ ਕਰਕੇ ਅਤੇ ਹਾਲ ਹੀ ਵਿੱਚ ਵਾਪਰੀਆਂ ਘਟਨਾਵਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਲਿਆ ਗਿਆ ਹੈ। ਇਸ ਤਹਿਤ ਸਰਹੱਦ ਤੇ ਕੋਈ ਵਾਧੂ ਸਮਾਗਮ ਜਾਂ ਇਕੱਠ ਕਰਨ ਦੀ ਇਜਾਜ਼ਤ ਨਹੀਂ ਹੋਵੇਗੀ। ਸਰਕਾਰ ਨੇ ਪਾਕਿਸਤਾਨ ਤੋਂ ਆਉਣ ਵਾਲੇ ਸਾਰੇ ਨਾਗਰਿਕਾਂ ਦੇ ਵੀਜ਼ੇ ਰੱਦ ਕਰ ਦਿੱਤੇ ਹਨ ਅਤੇ ਉਹਨਾਂ ਨੂੰ ਅਠਤਾਲੀ ਘੰਟੇ ਦੇ ਅੰਦਰ ਦੇਸ਼ ਛੱਡਣ ਦਾ ਹੁਕਮ ਵੀ ਦੇ ਦਿੱਤਾ ਹੈ। ਇਸ ਤੋਂ ਇਲਾਵਾ ਭਾਰਤੀ ਨਾਗਰਿਕਾਂ ਦੇ ਵੀਜ਼ੇ ਵੀ ਰੱਦ ਕਰ ਦਿੱਤੇ ਹਨ ਤਾਂ ਜੋ ਉਹਨਾਂ ਨੂੰ ਪਾਕਿਸਤਾਨ ਦੀ ਯਾਤਰਾ ਕਰਨ ਤੋਂ ਰੋਕਿਆ ਜਾ ਸਕੇ। ਇਹ ਕਦਮ ਆਪਸੀ ਤਣਾਅ ਦੇ ਮੱਦੇਨਜ਼ਰ ਸਾਵਧਾਨੀ ਵਜੋਂ ਵਰਤਿਆ ਗਿਆ ਹੈ। ਮਹਾਰਾਸ਼ਟਰ ਦੇ ਸੈਲਾਨੀਆਂ ਨੇ ਕੇਂਦਰ ਸਰਕਾਰ ਦੇ ਫੈਸਲੇ ਦਾ ਸਮਰਥਨ ਕੀਤਾ ਹੈ। ਉਹਨਾਂ ਨੇ ਅੱਤਵਾਦੀ ਹਮਲੇ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਅਤੇ ਉਹਨਾਂ ਨੇ ਕਿਹਾ ਕਿ ਮੋਦੀ ਸਰਕਾਰ ਨੂੰ ਪਾਕਿਸਤਾਨ ਨੂੰ ਸਬਕ ਸਿਖਾਉਣਾ ਚਾਹੀਦਾ ਹੈ। ਇੱਕ ਸੈਲਾਨੀ ਨੇ ਕਿਹਾ ਕਿ ਹੁਣ ਸਮਾਂ ਆ ਗਿਆ ਹੈ, ਪਾਕਿਸਤਾਨ ਨੂੰ ਜਵਾਬ ਦਿੱਤਾ ਜਾਵੇ।
अ, कितने लोग थे आप?
हम आठ लोग हैं।
कहाँ कहाँ इधर कहाँ पे आए थे?
दिल्ली में।
दिल्ली में शादी थी कोई?
नहीं, रिश्तेदार रहता है।
अच्छा, तो आप, आप कितने दिन का वीजा लगा था आपका?
हमारा तो नब्बे दिन का था, लेकिन हमें जाना पड़ रहा है आठ दिन के अंदर अंदर।
हाँ जी। कैसा देख रहे हैं आप जब पहलगाम में घटना घटी उसको?
जो हुआ गलत हुआ, जो हुआ गलत हुआ, लेकिन उसको कुछ कह नहीं सकते कि पाकिस्तान ने करा, किसने भी करा, लेकिन जो हुआ गलत हुआ।
हाँ जी। नहीं, पाकिस्तानी आतंकवादियों ने जो माना कि कितने लोग हैं आप?
सर, मैं कुछ नहीं कहता, मुझे नहीं पता इसका। हम छः लोग हैं।
आप वापस जा रहे हो, कैसा मन को लग रहा है कि?
हमें तो अफसोस हो रहा है काफ़ी कि हम तो पंद्रह दिन रहने आए थे, लेकिन अब जल्दी आना पड़ रहा है रातों रात ही। ये
क्या कहना चाहेंगे दोनों सरकारों को?
बस कुछ नहीं।
आप आए कब थे?
मैं आठ दिन पहले आया था।
तो आज आपको अचानक जाना पड़ रहा है, आपको कैसा लग रहा है?
अफसोस हो रहा है, प्लान नहीं था मेरा ऐसा।
ਕਿਤਨਾ ਅੱਜ ਵਾਹਗਾ ਬਾਰਡਰ ਅਟਾਰੀ ਬੰਦ ਕਰ ਦਿੱਤਾ ਗਿਆ, ਆਪਣਾ ਨਾਂ ਦੱਸ ਕੇ ਕੀ ਕਹਿਣਾ ਚਾਹੁੰਦੇ?
ਮੈਂ ਜੀ ਕਾਬਲ ਸਿੰਘ ਮਹਾਵਾ, ਸਥਾਨੀ ਨੀਅਰ ਅਟਾਰੀ ਵਾਹਗਾ ਬਾਰਡਰ ਤੋਂ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦੇ ਹਾਂ ਵੀ ਜਿਹੜੇ ਸੈਲਾਨੀ ਸਾਡੇ ਹੁੰਦੇ ਆ, ਸਾਡੇ ਟੂਰਿਸਟ, ਜਿਸ ਤਰ੍ਹਾਂ ਇੱਥੇ ਹਜ਼ਾ- ਰੋਜ਼ਾਨਾ ਹੀ ਹਜ਼ਾਰਾਂ ਦੀ ਤਾਦਾਦ ਵਿੱਚ ਇੱਥੇ ਵਾਹਗਾ ਬਾਰਡਰ ਦੇਖਣ ਆਉਂਦੇ ਆ, ਇਹਨਾਂ ਵਿਚਾਰਿਆਂ ਦਾ ਕੀ ਕਸੂਰ ਹੁੰਦਾ? ਇੱਕ ਤੇ ਸਾਨੂੰ ਇਹ ਰੋਜੀ ਰੋਟੀ ਪ੍ਰਵਾਨ ਕਰਦੇ ਆ, ਰੋਜੀ ਰੋਟੀ ਦਿੰਦੇ ਆ। ਸਾਡੇ ਹੋਟਲਾਂ ਵਾਲੇ ਵੀਰ, ਸਾਡੇ ਗੱਡੀਆਂ ਵਾਲੇ ਵੀਰ ਇਹਨਾਂ ਤੋਂ ਆਪਣੀ ਰੋਜੀ ਰੋਟੀ ਕਮਾਈ ਕਰਦੇ ਆ। ਤੇ ਜਦੋਂ ਕੋਈ ਆਪਣੇ ਪਰਿਵਾਰ ਦੇ ਵਿੱਚੋਂ ਉੱਠ ਕੇ ਟੂਰਿਸਟ ਦੀ ਤੌਰ ਤੇ ਉੱਥੇ ਜਾਂਦਾ ਵਾ, ਜਿਸ ਤਰ੍ਹਾਂ ਕਸ਼ਮੀਰ ਵਿੱਚ ਪੁਲਵਾਮਾ ਹਮਲਾ ਹੋ ਗਿਆ ਏ, ਇਹਨਾਂ ਦਾ ਵਿਚਾਰਿਆਂ ਦਾ ਕੀ ਕਸੂਰ ਹੁੰਦਾ ਵਾ? ਉਹਦੇ ਵਿੱਚ ਧਰਮ ਦੇ ਨਾਂ ਤੇ ਹਿੰਦੂ ਪੁੱਛਿਆ ਗਿਆ ਵੀ ਆਪ ਹਿੰਦੂ ਹੋ, ਸਿੱਖ ਹੋ, ਕੌਣ ਹੋ? उन अंदर गोलियां चला के उनको मार दिया है। ਨਿੱਕੇ ਨਿੱਕੇ ਬੱਚੋਂ ਵੀ ਨਾ औरतों ने भी मार गिराया। ये ਗੱਲ बहुत ज़्यादा गलत है, बात है, ऐसा नहीं होना चाहिए। बीस सौ उन्नीस में भी पहला पुलवामा हुआ था, उस आर डी एक्स लगा के हमारे B S C R P थे, उनको भी ऐसे ही मार गिराया था। ये घटना क्रम नहीं होना चाहिए जो करते हैं।
ਤੁਸੀਂ ਲੋਕਲ ਜੇ, ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਕਿ ਜੋ ਟੂਰਿਸਟ ਆਉਂਦੇ ਜਾਂਦਾ, ਵਪਾਰ ਦਾ ਫਰਕ ਪੈਂਦਾ ਇਸ ਤੋਂ?
ਵੇਖੋ ਜੀ, ਬਹੁਤ ਜ਼ਿਆਦਾ ਅੱਜ ਹੀ सभी के मन में ਬੜਾ ਦਹਿਸ਼ਤ ਵਾਲਾ ਮਾਹੌਲ ਬਣ ਜਾਏਗਾ ਕਿ ਅਸੀਂ ਵਾਹਗਾ ਬਾਰਡਰ ਪਰੇਡ ਵੇਖੀ ਤੇ ਹੁਣ ਕਿਸ ਤਰ੍ਹਾਂ ਜਾਈਏ ਜਾਂ ਨਾ ਦਾ ਜਾਈਏ। ਉਹਨਾਂ ਨੇ ਦੋ ਮਨ ਹੋ ਜਣੇ ਆ, ਇੱਕ ਆਣੇ ਕਰੂਗਾ, ਦੂਜਾ ਵਾਪਸ ਜਾਣੇ ਨੂੰ ਦਿਲ ਕਰੂਗਾ, ਕੋਈ ਨਹੀਂ ਆਊਗਾ। ਤੇ ਇਹਦੇ ਵਿੱਚ ਸਾਰੇ ਹੀ ਪਬਲਿਕ ਦਹਿਸ਼ਤ ਦਾ ਮਾਹੌਲ ਭਰਿਆ ਹੋਇਆ ਜੀ। ਅੱਜ ਅਸੀਂ ਟੀਵੀ ਦੇ ਉੱਪਰ ਖਬਰਾਂ ਦੇਖਦੇ ਕਿ ਸਾਡਾ ਮਨ ਦਹਿਲਿਆ ਹੋਇਆ ਵਾ।
ਜਦੋਂ ਵੀ ਕੋਈ ਇਹੋ ਜਿਹੀ ਘਟਨਾਕ੍ਰਮ ਹੁੰਦੀ ਆ ਤੇ ਅਟਾਰੀ ਵਾਹਗਾ ਬਾਰਡਰ ਬੰਦ, ਗੁਜਰਾਤ ਦਾ ਟ੍ਰੇਡ ਕਿਉਂ ਨਹੀਂ ਬੰਦ ਹੁੰਦਾ? ਦੁਬਈ ਦਾ ਟ੍ਰੇਡ ਕਿਉਂ ਨਹੀਂ ਬੰਦ ਹੁੰਦਾ? ਉਹ ਵੀ ਬੰਦ ਹੋਣੇ ਚਾਹੀਦੇ ਆ ਨਾ। ਇੱਥੋਂ ਦਾ ਅਟਾਰੀ ਵਾਹਗਾ ਬਾਰਡਰ ਹੀ ਕਿਉਂ ਇੱਕ ਬੰਦ ਕਰ ਦਿੰਦੇ ਨੇ?
ਕੀ ਕਹਿਣਾ ਚਾਹੋਗੇ ਦੋਵਾਂ ਸਰਕਾਰਾਂ ਨੂੰ?
ਅਸੀਂ ਦੋਵਾਂ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਆ ਕੋਈ ਬੈਠ ਕੇ ਇਹਦਾ ਸੰਵਿਧਾਨ ਨਿਕਾਲਣਾ ਚਾਹੀਦਾ ਵੀ ਕੋਈ ਬੈਠ ਕੇ ਇਹਦੀ ਗੱਲਬਾਤ ਹੋਣੀ ਚਾਹੀਦੀ, ਬੈਠ ਕੇ ਦੇ ਟੇਬਲ ਟਾਕ ਤੇ ਗੱਲ ਕਰਨ ਵੀ ਇਹ ਜਦੋਂ ਆਤੰਕਵਾਦੀ ਹਮਲੇ ਹੁੰਦੇ ਵਾਰ-ਵਾਰ ਕਿਉਂ ਹੋ ਰਹੇ? ਆਤੰਕਵਾਦੀ ਹਮਲੇ ਹੋ ਕੇ ਪਬਲਿਕ ਦਾ ਨੁਕਸਾਨ ਹੋ ਰਿਹਾ, ਆਵਾਮ ਦਾ ਨੁਕਸਾਨ ਹੋ ਰਿਹਾ। ਆਵਾਮ ਦਾ ਨੁਕਸਾਨ ਕੀ ਹੋਣਾ ਚਾਹੀਦਾ? ਹੁਣ ਅਸੀਂ ਵੇਖੋ, ਜਿਹੜੇ ਸਾਡੇ ਇੱਥੇ ਮੁਸਲਮ ਭਾਈ ਆਪਣੇ ਪਾਕਿਸਤਾਨ ਨੂੰ ਜਾਣਾ ਚਾਹੁੰਦੇ, ਰਿਸ਼ਤੇਦਾਰ ਖੱਜਲ ਖਰਾਬ ਹੋ ਰਹੇ, ਵਿਚਾਰੇ ਰੋ ਰਹੇ ਨੇ ਵੀ ਸਾਡਾ ਪਰਿਵਾਰ ਉੱਧਰ ਹੈ, ਅਸੀਂ ਇੱਧਰ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਵਾਸਤੇ ਆਏ ਸੀਗੇ, ਤੇ ਕੀ ਹਾਲਾਤ ਉਹਨਾਂ ਦੇ ਦਿਲਾਂ ਨੂੰ ਪੁੱਛ ਕੇ ਦੇਖੋ, ਤੁਹਾਡੇ ਕੈਮਰੇ ਦੀ ਅੱਖ ਵਿੱਚ ਪਤਾ ਲੱਗੇਗਾ ਵੀ ਕਿਸ ਤਰ੍ਹਾਂ ਵਿਚਾਰਾ ਮਨ ਰੋ ਰਿਹਾ ਹੈ। ਉਹਨਾਂ ਦਾ ਪਰਿਵਾਰ ਉੱਧਰ ਵੀ ਆ, ਉਹਨਾਂ ਦਾ ਪਰਿਵਾਰ ਇੱਧਰ ਵੀ ਆ। ਜਦੋਂ ਆਪਾਂ ਰਿਸ਼ਤੇਦਾਰਾਂ ਨੂੰ ਮਿਲਣ ਆਉਂਦੇ ਆ ਤੇ ਇਹ ਸਾਡੇ ਆਉਂਦੇ ਨੇ ਤੇ ਬਾਜ਼ਾਰਾਂ ਦੇ ਵਿੱਚ ਸਾਡੇ ਗੱਡੀਆਂ ਵਾਲਿਆਂ ਨੂੰ ਵੀ ਕਮਾਈ ਹੁੰਦੀ ਆ, ਸਾਧਨ ਬਣ ਜੇ ਕੋਈ ਆਊਗੀ, ਇਨਕਮ ਸਾਡੇ ਪਰਿਵਾਰਾਂ ਨੂੰ ਕਿੱਥੋਂ ਹੋਏਗੀ ਜੀ?